ਕੋਈ ਲਾਗੂ ਕਰ ਸਕਦਾ ਹੈ ਕੋਟਵਾਗੀ ਦਾ ਰੋਤੀ ਅੱਗੇ ਨਾਲ ਬੈਠ ਕੇ ਦੋ ਪੈਰ ਘੱਟ ਪਿੱਛੇ ਨਾਲ ਸਾਹਤ ਕਰੇਗਾ ਅੱਗੇ ਜਿਹੜੇ ਦੂਰ ਬੰਦੇ ਕੋਈ ਨਾ ਨਾ ਬੰਦੇ ਜੰਡੇ ਜਿਆ ਹਾਂ ਆ ਨਹੀਂ ਨਾ ਬਸ ਕਰ ਰਹੀ ਹੈ ਕਿ ਆਪਣੇ ਕਿਹੜੇ ਦੇਖ ਕੇ ਕੋਣ ਨਾ ਕਰ ਰਹੀ ਹੈ ਆ ਬੰਦੀਆ ਮਤਾਂ ਕਰੇ Santa Sutta Mudava, Mudava, Mudava. ਮੁਰਦਾਬਾਦ ਮੁਰਦਾਬਾਦ ਲੋਕੋ ਵੈਰੀ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ ਮੁਰਦਾਬਾਦ ਲੋਕ ਮਾਰੂ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ ਮੁਰਦਾਬਾਦ ਲੋਕਾਂ ਨੂੰ ਲੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ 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 ਲੋਕ ਮਾਰੀ ਬਦਲ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ ਮੁਰਦਾਬਾਦ ਅੱਜ ਭਰੋ ਅਪਰਾਧ ਅਸੀਂ ਸੈਂਟਰ ਸਰਕਾਰ ਦਾ ਜਿੰਦਾਬਾਦ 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 ਕਾਲੇ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮਰਦਾਬਾਦ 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 ਲੋਕਾਂ ਨੂੰ ਚੁੱਪ ਰੱਖਣ ਵਾਲੀਆਂ ਸਰਕਾਰਾਂ ਮਰਦਾਬਾਦ ਮਰਦਾਬਾਦ ਲੋਕਾਂ ਦਾ ਜਿੰਦਾਬਾਦ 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 ਸਰਕਾਰਾਂ ਤੋਂ ਚੈੱਕ ਕਰੋ ਆਪਣੀ ਰਾਖੀ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਵੇਖੋ ਜੀ ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਜਦੇ ਤੇ ਜਿਹੜਾ ਪਰ ਸਰਕਾਰ ਨੇ ਬਜਟ ਤਿਆਰ ਕੀਤਾ ਵਜਾ ਲੋਕ ਮਾਰੂ ਲੈ ਕੇ ਆਏ ਨੇ ਬਜਟ ਕਿਉਂਕਿ ਹਰ ਚੀਜ਼ ਤੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾ ਹੋਊਗਾ ਹਰ ਜਿਹੜਾ ਜੇਬਾਂ ਨੂੰ ਜਿਹੜਾ ਉਹ ਕੈਂਚੀ ਫਿਰੂਗੀ ਕਿਉਂਕਿ ਹਾਲਾਤ ਐਵੇਂਕ ਹੋ ਰਹੇ ਨੇ ਕਿ ਹਰ ਵਰਗ ਜਿਹੜਾ ਦੁਖੀ ਹੋ ਜਾ ਰਿਹਾ ਵਾ ਕਿਉਂਕਿ ਜਿੱਥੇ ਅੱਗੇ ਕਾਰੋਬਾਰ ਸਰਕਾਰੀ ادارے ਸਾਰੇ ਸਹੀ ਸਨ ਜੀਂਦੇ ਸੀ ਅੱਜ ਉਹ ਸਾਰੇ ਖਤਮ ਕਰਕੇ ਤੇ ਜਿਹੜੇ ਸਾਡਾ ਨੌਜਵਾਨ ਪੀੜੀ ਖਾਸ ਕਰਕੇ ਵਿਦੇਸ਼ਾਂ ਨੂੰ ਮੂੰਹ ਕੀਤਾ ਹੋਇਆ ਤੇ ਵਿਦੇਸ਼ਾਂ ਵਾਲਿਆਂ ਦੇ ਅੱਜ ਅੱਜ ਦੀ ਤਰੀਕ ਦੇ ਵਿੱਚ ਪਤਾ ਲੱਗਾ ਹੋ ਰਾਜੇ ਸਾਂਸੀ ਦੇ ਵਿੱਚ 205 ਭਾਰਤੀ ਜਿਹੜੇ ਆ ਉਹ ਵਾਪਸ ਕਰ ਲੈਣੇ ਐਵੇਂ ਉੱਧਰ ਹੋ ਰਹੀਦਾ ਉਹਨਾਂ ਦੀ ਚੈਰੀ ਆ ਇਦਾਂ ਜਿਵੇਂ ਇੱਥੇ ਮੰਡੀ ਦਾ ਦੌਰ ਆ ਬਾਹਰ ਵੀ ਮੰਡੀ ਦਾ ਦੌਰ ਹੁਣ ਕਰਕੇ ਹਾਲਾਤ ਜਿਹੜੇ ਆ ਦਿਨ ਬਿਰੇ ਨਿਗਰ ਤੇ ਜਾ ਰਹੇ ਨੇ ਤੇ ਜੇ ਆਪਾਂ ਇੱਥੇ ਆਪਣੇ ਜਿਹੜਾ ਸਾਡਾ ਦੇਸ਼ ਭਾਰਤ ਦੇਸ਼ ਵਾ ਸਾਡਾ ਇੱਥੇ ਵੀ ਹਰ ਤਰ੍ਹਾਂ ਦਾ ਕਾਰੋਬਾਰ ਹਰ ਤਰ੍ਹਾਂ ਦਾ ਮੌਸਮ ਆ ਜੇ ਚਾਹੁੰ ਸਰਕਾਰਾਂ ਇੱਥੇ ਸਾਰਾ ਹਰ ਬੰਦੇ ਨੂੰ ਰੋਟੀ ਰੋਜੀ ਮਿਲ ਸਕਦੀ ਹੈ ਸੋਖੀ ਵਧੀਆ ਜੀਵਨ ਬਤੀਤ ਹੋ ਸਕਦਾ ਇਸ ਕਰਕੇ ਜਿਹੜਾ ਵੀ ਬਜਟ ਲੈ ਕੇ ਆਏ ਨੇ ਉਹ ਬੱਚੇ ਜਿਹੜਾ ਲੋਕਾਂ ਪੱਖੀ ਨਹੀਂ ਗਾ ਇਸ ਕਰਕੇ ਅਸੀਂ ਇਸ ਕੱਲ ਦਾ ਵਿਰੋਧ ਕਰਦੇ ਆ ਅਸੀਂ ਅੱਜ ਉਸ ਬਜਟ ਦੀਆਂ ਕਾਪੀਆਂ ਸਾੜ ਰਹੇ ਆ ਇਹਨੀਆਂ ਬੇਨਤੀ ਕਰਦਾ ਮੈਂ ਸਾਰੇ ਕਿਸਾਨ ਭਰਾ ਮਜ਼ਦੂਰ ਭਰਾ ਇਸ ਮੰਡੀ ਦੇ ਵਿੱਚ ਜਿਹੜੀ ਸਰਕਾਰ ਨੇ ਅਹੜਾ ਤਿਆਰ ਕੀਤਾ ਹੈ ਸਦਨ ਦੇ ਵਿੱਚ ਸਾਡਾ ਉਹਨਾਂ ਨੇ ਭੋਗ ਤੱਕ ਨਹੀਂ ਪਾਇਆ ਅਸੀਂ ਉਸ ਨਾਲ ਭੋਗ ਪਾਉਣ ਦੇ ਮੰਡੀ ਕਰਨ ਨੂੰ ਨਿੱਜੀ ਕਰਨ ਕਰਨ ਵਾਸਤੇ ਤੇ ਬਹੁਤ ਘਟਿਆ ਬਜਟ ਪੇਸ਼ ਕਰਨ ਵਾਸਤੇ ਅਸੀਂ ਉਹਦੇ ਵਿਰੋਧ ਵਿੱਚ ਅੱਜ ਕਾਪੀਆਂ ਬਜਟ ਦੀਆਂ ਕਾਪੀਆਂ ਸਾੜ ਲੱਗੇ ਆ ਤਾਂ ਕਿ ਸਾਨੂੰ ਇਸ ਬਜਟ ਮਨਜ਼ੂਰ ਨਹੀਂ ਹੈ ਅੰਕ ਜੀ ਤੁਹਾਨੂੰ ਧੰਨਵਾਦ ਵਾਹਿਗੁਰੂ ਜੀ ਦਾ ਖਲਚਾ ਵਾਹਿਗੁਰੂ ਜੀ ਕੀ ਫਤਿਹ